ਜੀ ਇੱਥੇ ਆਏ ਜਿੱਥੇ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਬੈਠੇ ਸਨ। ਜਦੋਂ ਗੁਰੂ ਸਾਹਿਬ ਜੀ ਨੂੰ ਕਿਹਾ, ਉਸ ਵੇਲੇ ਗੁਰੂ ਸਾਹਿਬ ਜੀ ਨੇ ਉੱਥੋਂ ਇੱਕ ਪੱਥਰ ਹਟਾਇਆ ਜਿਸ ਦੇ ਵਿੱਚੋਂ ਜਲ ਦਾ ਚਸ਼ਮਾ ਨਿਕਲ ਪਿਆ। ਉਹ ਜਲ ਭਾਈ ਮਰਦਾਨਾ ਜੀ ਨੇ ਵੀ ਛਕਿਆ, ਭਾਈ ਬਾਲਾ ਜੀ ਨੇ ਛਕਿਆ, ਗੁਰੂ ਸਾਹਿਬ ਜੀ ਨੇ ਛਕਿਆ। ਇਧਰੋਂ ਤਾਂ ਜਲ ਨਿਕਲਣਾ ਸ਼ੁਰੂ ਹੋ ਗਿਆ ਹੈ, ਉਹ ਜਿਹੜਾ ਪਹਾੜੀ ਦੇ ਉੱਤੇ ਚਸ਼ਮਾ ਹੈ ਨਾ, ਉਹਦੇ ਵਿੱਚੋਂ ਜਲ ਘਟਣਾ ਸ਼ੁਰੂ ਹੋ ਗਿਆ। ਇਧਰ ਵੱਧ ਰਿਹਾ ਹੈ, ਉਧਰ ਘਟ ਰਿਹਾ ਹੈ। ਅਖੀਰ ਉਹ ਚਸ਼ਮਾ ਬੰਦ ਹੋ ਗਿਆ, ਜਲ ਇੱਥੇ ਹੀ ਰਹਿ ਗਿਆ। ਹੁਣ ਜਦੋਂ ਵਲੀ ਕੰਧਾਰੀ ਜੀ ਨੇ ਵੇਖਿਆ ਇਹ ਕੀ ਹੋਇਆ, ਉਸ ਵੇਲੇ ਇਹ ਇਤਿਹਾਸ 'ਚ ਦਰਜ ਹੈ ਕਿ ਵਲੀ ਕੰਧਾਰੀ ਜੀ ਨੇ ਉੱਥੋਂ ਫਿਰ ਇੱਕ ਵੱਡਾ ਪੱਥਰ ਰੇੜਿਆ ਸੀਗਾ। ਉਹ ਪੱਥਰ ਜਿਹੜਾ ਰੇੜਦਾ ਗੁਰੂ ਸਾਹਿਬ ਜੀ ਦੇ ਕੋਲ ਇੱਥੇ ਆਇਆ, ਤਾਂ ਉਸ ਵੇਲੇ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਨੇ ਆਪਣਾ ਪੰਜਾ ਕੀਤਾ। ਉਹ ਪੰਜਾ ਅੱਜ ਵੀ ਇੱਥੇ ਉਦਾਂ ਦਾ ਉਦਾਂ ਹੀ ਛਪਿਆ ਹੋਇਆ ਹੈ। ਦਰਸ਼ਨ ਤੁਸਾਂ ਆਲਰੇਡੀ ਕਰ ਲਏ ਹਨ। ਸੰਗਤ ਜੀ, ਇਹ ਪੰਜਾ ਦੇਖੋ ਕਿੰਨੀ ਸਦੀਆਂ ਤੋਂ ਇੱਥੇ ਹੀ।